ਜੀ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਨਵੇਂ ਵਲੌਗ ਤੇ। ਆਪਾਂ ਪਾਉਣ ਲੱਗੇ ਅੱਜ ਵਾਪਸੀ ਟਰਾਲੇ। ਸੰਗਤਾਂ ਸਾਰੀਆਂ ਚੱਲ ਪਈਆਂ, ਤਕਰੀਬਨ ਤਕਰੀਬਨ ਟਰਾਲੀਆਂ ਬਾਹਰ ਕਢਾ ਦੀਆਂ ਪੁਲਿਸ ਨੇ। ਅੱਜ ਹੈਗਾ ਦਿਨ ਹੋਲੇ ਮਹੱਲੇ ਦਾ। ਇਧਰ ਮੁੰਡੇ ਕਹਿੰਦੇ ਪੂਰੇ ਜਦੋਜਹਿਦ ਕਰਕੇ ਟਰਾਲੀ ਬਾਹਰ ਕਢਾਉਂਦੇ ਆ। ਜਦ ਜਦੋਂ ਦਾ ਦਿਖਾਈ ਨਹੀਂ ਆਪਣੇ ਟਟੇ ਹੋਏ ਮੁਲਾਜ਼ਮ। ਪੁਲਿਸ ਆ ਗਈ ਚਾਚਾ ਪੁਲਿਸ। ਔਰ ਆਪਾਂ ਕੱਢ ਕੇ ਟਰਾਲਾ ਬਾਹਰ ਤੇ ਮਨਾਵਾਂਗੇ ਆਪਾਂ ਹੋਲਾ ਮਹੱਲਾ। ਉਧਰ ਉਹ ਕਿਡਾਤਾ ਹੀ ਚੱਲੀ ਜਾਂਦਾ ਕੰਮ ਜੋਰਾਂ ਸ਼ੋਰਾਂ ਤੇ। ਤੇ ਸ਼ੇਰ ਹੁਣੀ ਇਹ ਸੱਪ ਕੱਢਣ ਲੱਗੇ ਨਵਾਂ।
ਚੱਲ ਚਲਾ ਲਾ ਕਰਾਈ ਨਾ।
ਤੇ ਗਰੀਬਦਾਸ ਬੈਠੇ ਜੀ ਵੈਰਾ ਭਾਰ ਜਵਨ ਚੱਲੂ।
ਤੇ ਅਸਤਰੀ ਲੰਗਰਾਂ ਨੂੰ ਮੱਥੇ ਟੇਕ ਦਿੰਦੇ, ਪਕੌੜੇ ਵੇਖ ਰਹੇ ਨਾ ਮੱਥੇ ਟੇਕਣ ਦੇਣਾ।
ਲੰਗਰਾਂ ਦੇ ਸਿਰ ਤੇ ਤਾਂ ਗੁਜ਼ਾਰਾ, ਤਾਂ ਮੱਥਾ ਟੇਕਣਾ ਪੈਂਦਾ। ਅੱਜ ਆਪਣੀ ਹੈਗੀ ਆ ਵਾਪਸੀ, ਮੁੰਡੇ ਦੁਖੀ ਹਿਰਦੇ ਨਾਲ ਵਾਪਸ ਚੱਲੇ। ਚਿਹਰਿਆਂ ਦੇ ਰੰਗ ਉੱਡੇ ਹੋਏ ਆ, ਡੰਗਰ ਡੀਕਣ ਦੇ ਆ, ਪੱਠੇ ਵੱਢਣੇ ਪੈਣੇ, ਗੋਹਾ ਸੁੱਟਣਾ ਪੈਣਾ ਤੇ ਅਗਲੇ ਸਾਲ ਫੇਰ ਆਉਣਾ।
ਸਾਲ ਬਾਅਦ ਹੁਣ ਫੇਰ
ਚਲੋ ਕੋਈ ਨਹੀਂ, ਦਿਲ ਤੇ ਪੱਥਰ ਰੱਖ ਕੇ ਆਪਾਂ ਜਾਵਾਂਗੇ ਵਾਪਸ। ਤੇ ਇਧਰ ਕਹਿੰਦੇ ਨਵਾਂ ਸੱਪ ਕੱਢਣ ਲੱਗੇ ਮੁੰਡੇ। ਤੇ ਇਹ ਵੀਡੀਓ ਬਣਾਉਂਗਾ ਸ਼ੇਅਰ। ਇਹ ਚਲਾਉਣ ਲੱਗਾ ਲੈ
ਕਰਦਾ
ਯਾਰ, ਇੱਥੇ ਬੰਦੇ ਇਹਦੇ ਲਿਆ ਆਪਣੇ, ਇੱਥੇ ਖਲੋ ਕੇ ਬਣਾਉਂਦੇ ਯਾਰ।
ਸਾਰੇ ਰੁਕਦੇ ਫਿਰ।
ਦਾ ਕੰਮ ਹੋ ਗਿਆ ਸ਼ੁਰੂ, ਕੰਮ ਮੁੰਡਾ ਰੰਗੋ ਰੰਗੀ। ਐ ਲੱਕੜ ਭਾਈ ਦਾ ਉਹ ਤੇਰੀ ਭਲੀ ਨਾ ਬਾਬਾ, ਫੋਨ ਟੁੱਟਾ ਮੇਰਾ। ਬੜਾ ਅੰਤਰੇ ਗਿਆਨੀ ਹੋਇਆ ਆ, ਨਿੱਕਾ ਜਿਹਾ ਗਿਆਨੀ ਆ ਤੇ ਪੰਗੇ ਬੜੇ ਲੈਂਦਾ। ਇਧਰ ਆਪਣਾ ਵੀ ਚੱਕੋ ਫੇਸ ਬਿਊਟੀ। ਇਹ ਜਈ ਸਾਹਿਬ। ਹਾਂ,
ਸ਼ੇਰ ਤੇ ਲਬੇੜ ਗਏ।
ਸ਼ੇਰ ਕਿੱਥੇ ਆ?
ਇਧਰ ਆ ਤੂੰ ਤੇ ਘੱਟ ਲੈ ਬਣਾ ਇਧਰ ਸਾਹਮਣੇ ਬੋਤੇ ਹੱਥ ਵੇਲਾ ਕਰਦਾ ਕਰ।
ਫੋਨ ਨਿੰਬੂ ਤੇਰਾ
ਆਹਾ
ਕੰਨਾਂ ਦੀ ਪਾਉਣਾ ਦਫਾ ਆਪੀ ਉਹਨੂੰ ਖਤਮ ਹੋਈ।
ਮੁੱਕ ਗਿਆ ਈ।
ਅੱਜ ਆਪਾਂ ਸਾਰਾ ਦਿਨ ਆਹੀ ਕੰਮ ਕਰਾਂਗੇ ਤੇ ਫਿਰ ਸ਼ਾਮ ਨੂੰ ਚੱਲਾਂਗੇ ਹੋਰ ਕੀ ਗੁਰਦੁਆਰਾ ਸਾਹਿਬ।
ਕੇ ਚਾਰ ਰੰਗ ਲਿਆਂਦਾ ਮੈਂ ਉਹ ਸ਼- ਪੰਮਾ ਉਹ ਕਹਿੰਦਾ ਰੰਗ ਲਿਆਉਣਾ, ਮੈਂ ਕਿਹਾ ਯਾਰ ਪੰਮਾ ਚਲੇ ਗਿਆ।
ਤੇ ਪੰਮਾ ਕਿੱਥੇ ਚੱਲ ਗਿਆ? ਪੰਮਾ ਇੱਥੇ ਹੀ ਆ, ਅਸੀਂ ਹੁਣੇ ਚੱਲ ਜਾਣਾ ਕਿਤੇ। ਤੇ ਸਾਡਾ ਗੋਪੀ ਭਗਾ ਲਿਆ ਵੀਰ। ਨਹੀਂ ਚੰਗੀ ਗੱਲ ਹੈ, ਚੰਗੀ ਗੱਲ ਹੈ ਗੁਰੂਆ।
ਮੋਮਾ ਮੇਰੇ ਮੂੰਹ 'ਚ ਪਾਤਾ।
ਫੜ ਫੜ ਕੇ ਰੰਗ ਪਾਉਂਦੇ ਕਹਿੰਦੇ, ਫੜ ਫੜ ਕੇ। ਤੇ ਗੋਪੀ ਪੂਰਾ ਜੋਸ਼ ਹੀ ਆ।
ਦੇਵਕਾ ਜੀ ਚਲ ਜਾ, ਇੱਥੇ ਕੰਮ ਖਤਰੇ ਵਾਲਾ ਈ। ਵੀਰ ਇਧਰ ਆ।
ਬੜੇ ਕੁੱਤੇ ਹੀ ਏ,
ਉਹ ਖਲੋ ਜਾ, ਪਰਨਾ ਬਾਅਦ ਚ। ਕੀ ਆਖਿਆ ਵੀਰ ਤੁਸੀਂ?
ਬਹੁਤ ਕੁੱਤੇ ਤੁਸੀਂ।
ਅੱਛਾ, ਪਰਨਾ ਬਾਅਦ ਚ ਬੰਨਦੇ ਆ, ਪਰਨਾ ਬਾਅਦ ਚੋਂ। ਇੱਧਰ ਪਰਨਾ ਬੰਦਾ ਵਿੱਚ ਲਿਆ, ਪਰਨਾ ਨਹੀਂ ਬੰਦਾ ਹੁੰਦਾ।
ਨਹੀਂ ਨਹੀਂ ਚਾਹੀਦਾ ਵੀ ਨਹੀਂ ਗੁਰੂਆ ਨੂੰ ਰੰਗ ਹੀ ਨਹੀਂ ਲੱਗਾ ਯਾਰ।
ਪਰਾਂ ਹੋ।
ਹਾਂ ਵੀਰ,
ਆ ਇੱਕ ਮੈਂਬਰ ਆ ਬੈਠਾ ਟਰਾਲੀ ਟਰਾਲੀ ਚ ਨਹੀਂ, ਟਰਾਲੀ ਚ ਨਹੀਂ।
ਆ ਵੀਰ ਆਇਆ ਪਰ
ਹੈਲੋ ਗਾਇਸ, ਮੁੰਡੇ ਹੋਲੀ ਸੈਲੀ ਹੋਲਾ ਸੈਲੀਬ੍ਰੇਟ ਕਰਦੇ ਨਾਲ ਖਿਚਾਉਂਦੇ ਫੋਟੋਆਂ।
ਓ ਲਾਵਾ
ਲੈ ਵੀ ਮੁੰਡੇ ਹੋ ਗਏ ਆ ਰੰਗ ਬਰੰਗੇ ਜੇ ਤੇ ਹੁਣ ਚੱਲੇ ਟਰਾਲੀ ਵਾਲੇ ਕੱਲ। ਕਿੱਥੇ ਹੀ ਆ ਜੱਗੀ?
ਉਹ ਮੈਂ ਜਾਇਆ ਟਾਇਲਟ ਰੰਗ ਲੈ ਕੇ ਗਈ। ਓਏ ਆਇਆ।
ਲੈਣਿਆ ਬੜਾ ਹੋਣਾ ਕੱਚਾ ਤੂੰ ਭੈਣ ਹੋਣ ਲੱਗਾ ਮੇਰੇ ਕੋ ਸੋਨਾ ਉਹ ਅੰਦਰ ਭੱਜ ਗਏ।
ਮੈਂ ਲੈ ਕੇ ਆਉਣਾ, ਖਲੋ ਜਾਓ। ਆ ਚੱਲੀਏ ਪੰਮੇ ਆਪਾਂ।
ਨਹੀਂ ਇੱਧਰ ਜਾਣਾ ਪਹਿਲਾਂ, ਆ ਜਾਂਦੇ ਆ ਦੋ ਦੋ ਮਿੰਟ ਜਾਣੇ ਆ।
ਓਏ ਇਹਦਾ ਨਹੀਂ ਫਾਇਦਾ ਕੋਈ, ਓਏ ਲੈ ਜਾਂਦਾ ਉਹ।
ਤੇ ਲਾਉਣਾ ਹੀ ਆ ਮੁੜ ਕੇ ਪਿਛਲੇ ਵਾਰ ਲੱਗਦਾ ਨਹੀਂ ਚਤੜ ਚਲਾ ਲਏ।
ਮੈਂ ਉਹੀ ਲਾਉਣਾ ਲਿਆ ਕੇ ਪੈਂ ਦੇਣਾ, ਉਹੀ ਮੰਨਣੇ ਤੇਰੇ ਲਿਆ ਕੇ ਮੈਂ ਤੇ।
ਫੜ ਇੱਧਰ ਓਏ ਜੱਗੀ ਆ, ਜੱਗੀ ਫੜ। ਆ ਬਣੀ ਗੱਲ।
ਗੁਰੂਆ ਤੂੰ ਪਵਾਈ ਜਾਂਦਾ, ਲੜਾਈ ਨਾ ਕਰਾਈ ਸਾਡੀ। ਗੱਲ ਤੇ ਲਾ ਮਾੜਾ ਜਿਹਾ ਇਦਾਂ ਬਸ, ਉਹ ਬਸ ਕਰ ਬੜਾ ਨਹੀਂ ਕੱਪੜੇ ਕਹਿੰਦੇ ਨਹੀਂ। ਤੇ ਜੇ ਲੜ ਪਿਆ ਵੀਰ ਮੁੜ ਕੇ ਤੂੰ ਛਡਾਉਣਾ ਨਹੀਂ ਸਾਨੂੰ। ਆ ਰੰਗ ਪਾ ਦੇ ਤੇ। ਨਹੀਂ ਵੀਰ ਜੀ ਦੱਸੋ ਪਤਾ ਆਪਣਾ। ਕਰੋ ਕਰੋ ਵੀਰ ਜੀ, ਮਿਹਰਬਾਨੀ, ਧੰਨਵਾਦ, thank you.
ਸਾਡੇ ਟਰੈਕਟਰ ਤੇ ਲੱਗਾ ਬੰਪਰ ਤੁਹਾਡਾ।
ਉਹ ਸ਼ਿਕਾਰੀ ਸ਼ਿਕਾਰ ਲੱਭਦੇ ਫਿਰਦੇ ਨੇ ਤੇ ਸ਼ਿਕਾਰ ਕੋ ਲੱਭਣ ਨਹੀਂ ਡਿਆ। ਭੱਜ ਗਿਆ ਜੱਗੀ ਓਏ। ਕਿੱਥੇ ਆ ਜੱਗੀ?
ਇੱਕ ਰਗੜਾ ਗਿਆ।
ਹਾਏ ਮਾਮਾ। ਨਹੀਂ ਬੜਾ ਹੋਣਾ ਲਿਬਰ ਤੇ ਗਿਆ ਹੋਣਾ ਨੇ ਆਪੇ ਪਾਈ ਜਾਣਾ ਹੁਣ ਇਹ। ਇਹ ਇਹਨੇ ਹੁਣ ਦੂਜਿਆਂ ਨੂੰ ਫੜ ਫੜ ਕੇ ਪਾਉਣਾ ਏ। ਉਹ ਕਹਿੰਦੇ ਬਾਬੇ ਜੱਗੇ ਦਾ ਸ਼ਿਕਾਰ ਕਰ ਲਗੇ ਮੁੰਡੇ ਨਾਲ। ਜੱਗਾ ਜੱਗਾ ਆ ਜਾ ਕੇ ਟਰਾਲੀ ਪਾਉਣਾ। ਨਹੀਂ ਵੀਰ ਅੱਗੇ ਥੋੜਾ ਬੰਦਾ ਸਾਡਾ ਵੱਡਾ, ਉਹ ਬੰਦਾ ਸਾਡਾ ਵੱਡਾ ਹੈ ਕਿ ਮਹਾਂ ਪੂਰਾ ਪੂਰਾ ਹੋਣਾ।
ਵਾਰੀ ਵਾਰੀ।
ਬੋਲੇ ਸੋਨਹਾ। ਰੰਗ ਹੋਰ ਲਿਆ ਕੋਈ ਕੋਈ ਤੇ ਪਾ ਦੇ, ਢੂਏ ਲੈਣਾ ਸੀ।
ਚਲ ਆ ਚੱਲੀਏ।
ਬਾਬਾ ਬੜਾ ਥੋੜਾ ਲਾਉਂਦਾ ਆਉਣ ਲੱਗਾ।
ਬਾਬਾ ਬਾਬਾ ਵੀ ਨਹੀਂ ਕਹਿ ਸਕਦਾ, ਮੂੰਹ ਬੰਦ ਕਰ ਲੈਣਾ।
ਹਾਈ ਗਾਇਸ, ਪੂਰਾ ਕੰਮ ਜੋ। ਓਏ ਟਰਾਲੀ ਨਾ ਪਾਓ, ਟਰਾਲੀ ਨਾ ਪਾਓ, ਟਰਾਲੀ ਨਾ ਪਾਓ।
ਪਰਦੇ ਕਰ ਲੈ ਵੀ ਤੂੰ ਗਾੜੀ।
ਆ ਕਰ ਲਾ ਅੱਗੇ। ਓਏ ਜੋਬਨ ਕਿੱਥੇ ਆ? ਜੋਬਨ ਕਿੱਥੇ ਆ? ਪੂਰੀਆਂ ਰੌਣਕਾਂ ਲੱਗੀਆਂ ਹੋਲੇ ਮਹੱਲੇ ਦੀਆਂ। ਮੁੰਡਿਆਂ ਨੇ ਟਰਾਲੀਆਂ ਕੱਢ ਲਈਆਂ ਵਾਪਸ। ਆਏ ਜੀ।
ਫਿਰ ਮੇਰੇ ਵੱਲੋਂ ਮੈਂ ਨਹੀਂ ਪਾਇਆ ਤੈਨੂੰ।
ਭਾਜੀ ਧੱਕਾ ਕਰੀ ਜਾਂਦੇ ਆ।
ਰੰਗ ਤੇ ਲੱਭਣ ਨਹੀਂ ਰਿਹਾ।
ਗਾਲਾਂ ਨਾ ਕੱਢ ਯਾਰ, ਗਾਲਾਂ ਨਾ ਕੱਢ, ਗਾਲਾਂ ਨਾ ਕੱਢਿਆ ਕਰੋ ਯਾਰ।
ਮਿੱਠਾ ਨਹੀਂ ਏ।
ਐ ਲਵ ਮਾਣਾ ਜਿਵੇਂ ਕਰਦੇ ਗੁਲਾਬੀ ਵਾਲਾ ਤੇਰੀ।
ਬਲੌਗਰ ਕਿੱਥੇ ਆ? ਆਣ ਦੇ ਦੇ ਮੇਰੀਆਂ ਨੇ ਇੱਕ ਸੌ ਵੀਹ ਰੁਪਏ।
ਚੱਪਲਾਂ ਦੇ ਦੇ ਮੇਰੀਆਂ ਤਿੰਨ ਸੌ ਦੀਆਂ ਹੀ ਉਹ, ਚੱਪਲਾਂ ਦੇ ਦੇ ਤਿੰਨ ਸੌ ਦੀਆਂ ਮੇਰੀਆਂ, ਇਹ ਨਹੀਂ ਮਿਲਣੀਆਂ ਫਿਰ। ਲੱਗਾ ਈ, ਆਉਣ ਲੱਗਾ ਵੀਰ ਬਾਹਰ, ਆਉਣ ਲੱਗਾ, ਆਉਣ ਲੱਗਾ, ਆ ਜਾ, ਆ ਜਾ।
ਆਇਆ ਆਇਆ।
ਉਹ ਵੱਡਾ ਸਾਰਾ ਜਿਗਰਾ ਕਰਕੇ ਵੀਰ ਆਉਣ ਲੱਗਾ ਬਾਹਰ। ਸਵਾਗਤ।
ਬਦਲਦੇ ਆ ਨੀ ਸ਼ਕਲਾਂ ਮੈਂ ਅਗਲਾ। ਨਜ਼ਾਰੇ ਬੰਨੀ ਆਉਂਦੇ ਤੇ ਪੰਮਿਆ।
ਓਏ ਹੋਏ ਹੋਏ,
ਓਏ ਹੋਏ ਗੁਰਵੀਰ, ਹਾਏ ਹਾਏ ਲਾ ਵਾ ਹਾਏ ਹਾਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਓ ਚਲੋ ਓਏ ਵਿੱਕੀ ਦਾ।
ਬੜਾ ਕੁੱਤਾ ਤੂੰ ਬਾਬਾ, ਤੂੰ ਗਿਆਨੀ ਨਿਕਰ।
ਲਿਆ ਮੇਰੀ ਉਹ ਟੈਕ ਉਹ ਟੈਕ ਟੈਕ।
ਇਹ ਕਹਿੰਦੇ ਗੋਪੀ ਕਾਬੂ ਆ ਗਿਆ, ਗੋ- ਗੋਪੀ।
ਨਾ ਪਾਓ ਬਾਬਿਆਂ ਦੇ, ਨਾ ਪਾਓ ਰੰਗ ਓਏ।
ਰੁਕ ਜਾ ਵੀਰ, ਰੁਕ ਜਾ। ਸਤਿ ਸ੍ਰੀ ਅਕਾਲ।
ਓਏ
ਪੂਰਾ ਕੰਮ ਰੰਗੋ ਰੰਗੀ ਹੋਇਆ, ਫਿਰ ਆਪਾਂ ਥੋੜਾ ਬਹੁਤਾ ਕਰ ਲਈਏ ਤਾਂ ਮੇਰਾ ਗੋਪੀ ਪਿੰਡ ਦਾ ਨਾਮ ਪਤਾ ਨਹੀਂ ਕਿਹੜਾ, ਪਗਾਲੀਆ ਪਗਾਲੀਆ ਕਹਿੰਦਾ ਮੁੰਡਿਆ। ਬੜੀ ਜ਼ੋਰਦਾਰ ਡੂੰਗੀਆਂ ਮਾਰਾਂ ਦੀਆਂ ਜੜਾਂ, ਬਹੁਤ ਡੂੰਗੀਆਂ। ਲੋ ਵੀ ਇਧਰੋਂ ਮੁੰਡੇ ਕਿਤੇ ਰੰਗੋ ਰੰਗੀ ਹੋਏ ਪਏ ਆ।
ਆ ਵੇਖ ਲੋ ਗਾਇਸ ਕੀ ਕਰਦੇ ਆ ਇਹ ਇਹ ਬਦਤਮੀਜ਼ ਇਨਸਾਨ ਆ, ਬਦਤਮੀਜ਼। ਓ ਮਾਈ ਗੌਡ, ਇਹ ਕੀ ਹੁਣ ਮੰਗੋ, ਹੁਣ ਮੰਗੋ। ਆ ਇੱਕ ਵੀਰ ਮੰਗਣ ਲੱਗਾ ਆ। ਵੀਰ ਜੀ ਮਾਰੋ।
ਮੈਂ ਵੀਰ ਜੀ ਰੰਗ,
ਮਾਰੋ ਇਹ ਆ, ਬਹੁਤ ਮਜ਼ਾ ਆਇਆ ਆ। ਆ ਉਹ ਤੋੜਾ ਫੜ ਕੇ ਸਿਰ ਤੇ ਲੱਦ ਦੋ ਉਹਨਾਂ ਦੇ।
ਵੀਰ ਜੀ ਗਾਲ ਤੁਹਾਨੂੰ ਕੱਢ ਕੇ ਮਾਰਨਾ ਮੈਂ ਰੇੜੇ ਤੇ ਜਹਦਾ। ਮਾਰ ਮਾਰ, ਮੂੰਹ ਚ ਮਾਰ, ਮੂੰਹ ਚ ਮਾਰ। ਉਹ ਜਾ ਗਿਆ ਛਦਾਈਆ ਜਾ।
ਲੈ ਆਏ ਓਏ ਓਏ, ਕਿਆ ਜਵਾਕ ਨੇ ਮਲਦਾ ਜਵਾਕ।
ਇੱਧਰ ਸਾਡਾ ਵੀਰ ਗਾਂਧੀ ਆ ਗਿਆ, ਕਹਿੰਦਾ ਗਾਂਧੀ, ਇਹ ਪਤਾ ਨਹੀਂ ਗੱਗੋਬੂਏ ਵਾਲਾ ਗਾਂਧੀ ਸ਼ਾਇਦ, ਗੱਗੋਬੂਆ ਪਿੰਡ ਵੀਰ ਇਹ ਦੋ ਬਣੀਆਂ, ਇੱਕ ਖੰਨੇ ਵਾਲਾ ਗਾਂਧੀ, ਇੱਕ ਗੱਗੋਬੂਏ ਵਾਲਾ ਗਾਂਧੀ।
ਹੈਲੋ, ਤਸੱਲੀ ਤਸੱਲੀ ਕਰਾ ਦੇਣੀ ਅਸੀਂ।
ਐ ਮੁੰਡੇ ਕਹਿੰਦੇ ਐ ਪੂਰੇ ਹੋਲੇ ਦੇ ਰੰਗ ਚ ਰੰਗੇ ਹੋਏ ਆ। ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ। ਇੱਧਰ ਜੱਗੀ ਵੀ ਕਹਿੰਦਾ, ਇੱਧਰ ਪੰਮੇ ਵੀਰ ਹੋਣਾ ਨੂੰ ਕੋਈ ਦਿਖਣ ਨਹੀਂ ਡਿਆ ਵੀਰ, ਐਨਕਾਂ ਵੀ ਭਰਦੀਆਂ ਇਹਨੂੰ ਫਰੀ ਵਾਲੀਆਂ। ਸਾਡੀਆਂ ਵੀਹ ਰੁਪਏ ਦੀਆਂ ਐਨਕਾਂ ਅਸੀਂ ਅਨੰਦਪੁਰ ਸਾਹਿਬ ਤੋਂ ਲਈਆਂ, ਇਹਦੇ ਬਿਲਕੁਲ ਮਾਰਾਂਗੇ। ਐ ਇੱਧਰ ਕਹਿੰਦੇ ਸ਼ੇਰੂ ਵੀਰ ਤੇ ਕੋਈ ਨਹੀਂ ਵੀਰ ਜੀ, ਖਲੋਤੇ ਹੀ ਆ, ਕੀ ਬਣਾਦਾ ਕਿਲੋ ਕਿਲੋ ਰੰਗ ਚਾੜਦਾ ਤੁਸੀਂ ਇੱਥੇ। ਲਓ ਜੀ, ਪਾ ਦੇ ਆਪਾਂ ਚੱਲੇ ਹੁਣ ਆਪਾਂ ਹੌਲੀ ਹੌਲੀ ਨਿਕਲ ਕੇ ਤੇ ਸ਼ਾਮ ਤੱਕ ਜਾਵਾਂਗੇ ਗੁਰੂ ਕੇ ਲਾਹੌਰ ਨੂੰ। ਇੱਕ ਅੱਧਾ ਗੁਰਦੁਆਰਾ ਹੋਰ ਕੋਈ ਦਰਸ਼ਨ ਕਰਕੇ ਤੇ ਫਿਰ ਆਪਾਂ ਚੱਲ ਚੱਲਣਾ ਪਿੰਡ ਨੂੰ। ਕੱਲ੍ਹ ਚੱਲਾਂਗੇ ਪਿੰਡ ਸ਼ਾਇਦ, ਰਾਤ ਇੱਕ ਹੋਰ ਰਵਾਂਗੇ ਉੱਥੇ, ਫਿਰ ਬਸ ਆਪਣੀ ਡਿਊਟੀ ਫਿਰ ਉਹੀ ਘਰ ਵਾਲੀ। ਮੇਲੇ ਵਾਲੇ ਰੌਣਕ ਮੇਲੇ ਹੋਏ ਖਤਮ। ਇੱਧਰ ਮੁੰਡੇ ਪੂਰੀਆਂ ਲਹਿਰਾਂ ਬਹਿਰਾਂ ਖੁਸ਼ੀਆਂ ਹੋਲੇ ਮਹੱਲੇ ਦੀਆਂ,
ਬਹਿ ਜਾ।
ਪੂਰਾ ਹੋਲੇ ਮਹੱਲੇ ਰੰਗ ਚ ਰੰਗਿਆ ਸ੍ਰੀ ਅਨੰਦਪੁਰ ਸਾਹਿਬ। ਸਤਿਗੁਰ ਨੇ ਪੂਰੇ ਗਾਇਸ ਗਰੰਟ ਪੈ ਗਿਆ ਕੀ ਹੋਇਆ ਗਾਇਸ? ਲਓ ਬਈ, ਜਾਮ ਬਹੁਤ ਲੰਮਾ ਹੋਲਾ ਆਪਾਂ ਖੇਡ ਲਿਆ, ਮਨਾ ਲਿਆ ਤੇ ਲਾਣਾ ਹੀ ਲਾਣਾ ਲੱਗੀਆਂ। ਹੁਣ ਆਪਾਂ ਜਾਣਾ ਗੁਰੂ ਕੇ ਲਾਹੌਰ ਨੂੰ ਤੇ ਮੈਨੂੰ ਲੱਗਦਾ ਵੀ ਸ਼ਾਮਾਂ ਨੂੰ ਪਹੁੰਚਾਂਗੇ ਆਪਾਂ। ਬਹੁਤ ਟਾਈਮ ਦੇ ਲੱਗੇ ਆ ਤੇ ਇੱਧਰ ਹੀ ਆ ਗਿਆ। ਮਜ਼ਾ ਆਇਆ ਮਜ਼ਾ। ਇੱਧਰ ਬਾਰਿਸ਼ ਵੀ ਸ਼ੁਰੂ ਹੋ ਗਈ ਆ ਤੇ ਟਰੈਕਟਰ ਦਾ ਵੀ ਬਹੁਤ ਕੰਮ ਔਖਾ ਹੋਇਆ ਪਿਆ,
ਯਾਨੀ ਕਿ ਬਾਰਿਸ਼ ਸ਼ੁਰੂ ਹੋ ਗਈ ਆ ਜੀ,
ਗਲਾ ਵੀ ਖਰਾਬ ਹੈ, ਗੋਲੀਆਂ ਦਾ ਥੱਬਾ ਖਾਣਾ ਬਣਾ ਜਾ ਕੇ ਫਿਰ ਸੈੱਟ ਹੋਊਗਾ ਕੰਮ।
ਬੱਦਲ ਬਹੁਤ ਜ਼ਿਆਦਾ ਆ,
ਉੱਪਰ ਬੱਦਲ ਆ ਤੇ ਥੱਲੇ ਰੰਗ ਆ, ਹੋਲਾ ਮਹੱਲਾ ਆ।
ਮੌਸਮ ਬਣ ਗਿਆ ਹੈ।
ਲੈਣਾ ਹੀ ਲੈਣਾ, ਲੈਣਾ ਹੀ ਲੈਣਾ, ਟ੍ਰੈਫਿਕ ਟ੍ਰੈਫਿਕ ਬਸ ਆਵੇਗਾ ਚੱਲੇ ਦਾ। ਬਾਕੀ ਆਪਾਂ ਕਰਦੇ ਟ੍ਰੈਫਿਕ ਤੋਂ ਬਾਹਰ, ਫਿਰ ਜਾ ਕੇ ਨਹਾਉਂਦੇ ਧੋਂਦੇ ਆ ਤੇ ਕਰਦੇ ਆ ਬਾਕੀ ਗੱਲਾਂ ਬਾਤਾਂ। ਲੋ ਵੀ ਬਾਬਿਓ, ਆਪਾਂ ਚੱਲੇ ਗੁਰੂ ਘਰ ਲਾਹੌਰ, ਨਹਿਰੇ ਨਹਿਰ ਵਾਲਾ ਰਸਤਾ ਤੇ ਸਾਡੀਆਂ ਝੰਡੀਆਂ ਝੁੰਡੀਆਂ ਦਾਦੀਆਂ ਸਾਰੀਆਂ ਰਸਤੇ ਨੇ ਬਹੁਤ ਰੋਕਿਆ ਇੱਧਰ। ਨਿਸ਼ਾਨ ਸਾਹਿਬ ਨਿੱਕੇ ਨਿੱਕੇ ਲਾਏ ਤੇ ਸਾਰੇ ਹੀ ਟੁੱਟ ਗਏ। ਇਹ ਜੱਟ ਨਹਿਰੇ ਨਹਿਰ ਭੱਜੇ ਫਿਰਦੇ ਟਰੈਕਟਰ ਲੈ ਕੇ। ਪਾਣੀ ਵੇਖੋ ਕਿੰਨਾ ਨੀਂਦਾ ਈ। ਇਹ ਗਵਾਚੇ ਹੀ ਫਿਰਦੇ ਆ, ਪਤਾ ਕੋਈ ਲੱਗਦਾ। ਉਧਰੋਂ ਬਾਰਿਸ਼ ਹੋਈ ਜਾ ਰਹੀ ਆ, ਉਧਰੋਂ ਕੜਾ ਪੈ ਗਿਆ, ਉਧਰੋਂ ਪਤਾ ਨਹੀਂ ਕੀ ਹੋਈ ਜਾਂਦਾ ਵਾ, ਉਧਰੋਂ ਲਾਟਾਂ ਧੂਏ ਦੀਆਂ।
ਲੋ ਵੀ ਬਾਬਿਓ, ਜਾਮ 'ਚ ਫਸਣ ਫਸਣ ਤੋਂ ਬਾਅਦ ਆਪਾਂ ਗਏ ਗੁਰੂ ਕਾ ਲਾਹੌਰ ਸਾਹਿਬ ਗੁਰਦੁਆਰਾ ਸਾਹਿਬ, ਤੇ ਇੱਥੇ ਆਪਾਂ ਹੁਣ ਕਰਦੇ ਹਾਂ ਇਸ਼ਨਾਨ, ਸੋਹਣੇ ਸੋਹਣੇ ਬਣਦੇ ਆ ਤੇ ਫਿਰ ਅੱਗੇ ਚੱਲਦੇ ਆ ਗੁਰਦੁਆਰਾ ਸਾਹਿਬ ਹੋਰ ਕੋਈ ਵੇਖਦੇ ਆ ਕਿੱਥੇ। ਅੱਜ ਆਪਾਂ ਦੋ ਤਿੰਨ ਗੁਰਦੁਆਰਾ ਸਾਹਿਬ ਦੇ ਮੱਥੇ ਟੇਕ ਕੇ ਤੇ ਕੱਲ੍ਹ ਸਵੇਰੇ ਆਪਾਂ ਪਿੰਡ ਨੂੰ ਚੱਲੇ ਪਾ ਦੇਣੇ ਆ। ਵੇਖੀ ਹੁਣ ਕਿਤੇ ਪਾਰਕਿੰਗ ਦੀ ਜਗ੍ਹਾ। ਇੱਧਰ ਮੁੰਡੇ ਕਹਿੰਦੇ ਐਨਕਾਂ ਲਾ ਕੇ ਬੈਠੇ, ਮਿਸਤਰੀ ਨੇ ਐਨਕਾਂ ਲਾ ਕੇ। ਲਓ ਵੀ ਬਾਬੇ, ਆਪਾਂ ਨੇ ਹੁਣ ਪਹੁੰਚ ਕੇ ਗੁਰੂ ਕੇ ਲਾਹੌਰ ਸਾਹਿਬ ਤੇ ਚਵੱਚਾ ਇੱਕ ਲੱਭ ਲਿਆ ਵੱਡਾ ਸਾਰਾ। ਇਹਦੇ ਜਿੰਨੇ ਬੂ ਨਿਚੋੜ ਨਿਚੋੜ ਕੇ ਨਹਾਉਣਾ।
ਉਦਾਂ ਹੀ ਨੁੱਚੜ ਜਾਣਾ ਜਿੰਨਾ ਠੰਡਾ ਪਾਣੀ।
ਨਾ ਚੈੱਕ ਕਰਕੇ ਹੱਥ ਭਲਾ ਕਿੱਦਾਂ ਦਾ ਪਾਣੀ ਆ, ਠੰਡਾ ਹੀ ਹੋਣਾ ਉਦਾਂ ਜੇ ਹਿਸਾਬ ਨਾਲ ਹਵਾ ਠੰਡੀ ਚੱਲਣ ਦੀ ਹੈ। ਹੈਂ ਹਾਂ ਬਰਫੀ ਆ। ਚਲੋ ਵੀਰ ਵੀ ਕੱਪੜੇ ਲਾਈ ਫਿਰਦੇ, ਆਪਾਂ ਵੀ ਨਹਾ ਹੀ ਲੈਣਾ। ਅੱਗੇ ਭੈਣ ਸੂੰ ਸੂੰ ਦੇ ਹੁੰਦੀ, ਗਲਾ ਬੈਠਾ ਤੇ ਜ਼ੁਕਾਮ ਹੋਇਆ ਤੇ ਇੱਧਰ ਨਾਲੋਂ ਵੀਰ ਜੀ ਨਹਾਉਣਾ ਪੈਣਾ।
ਨਹਾਉਣਾ ਹੀ ਪੈਣਾ ਵੀਰ ਜੀ, ਪਾਣੀ ਵੇਖ ਕੇ ਡਰ ਆਉਂਦਾ ਕਿੰਨਾ ਚਿਰ ਐਂਡ ਪੂਰੀ।
ਐਂਡਾ ਕੰਮ
ਕਾਲੀ ਐਨਕ ਨਾ ਲਾਇਆ ਕਰਨੀ ਤੂੰ ਪਹਿਲਾਂ ਹੀ ਸੋਹਣੀ।
ਐਨਕ ਨਹੀਂ, ਐਨਕ ਨਹੀਂ ਲਾਉਣੀ, ਅੱਖ ਦੇਖ ਜੂਗੀ।
ਅੱਖਾਂ 'ਚ ਵੀ ਤਾਂ ਰੰਗ ਹੀ ਪਿਆ, ਅੱਖਾਂ 'ਚ ਕੀ ਹੈ। ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ, ਆਪਾਂ ਕੇ ਬੈਕ ਸਾਈਡ ਦੇ। ਇਧਰ ਸਾਡੇ ਨੌ ਨੰਬਰ ਹੀ ਕਹਿ ਸਕਦੇ ਇਹਨਾਂ ਨੂੰ, ਸਾਰੇ ਗੱਦੇ ਮੈਟ ਲਪੇੜਦੇ ਨੇ। ਅੱਗੇ ਤੋਂ ਸਾਰਿਆਂ ਦਾ ਪਤਾ ਕਰ ਦੇਣਾ ਲੱਲੂ ਜੇ। ਭੈਣ ਚੋਦ ਸਾਹ ਨਹੀਂ ਨਿਕਲਦਾ। ਇਹ ਸਾਰੇ ਦੇ ਸਾਰੇ ਹੀ ਫੁੱਦੂ ਜੇ।
ਫੜ ਓਏ।
ਲਓ ਵੀ ਬਾਬਾ ਗੁਰੂ ਦਾ ਲਾਹੌਰ ਨਹਾ ਧੋ ਕੇ ਆਪਾਂ ਕਰਕੇ ਦਰਸ਼ਨ ਜਾ ਰਹੇ, ਹੁਣ ਚੱਲ ਪਏ ਆ। ਅਗਲਾ ਗੁਰਦੁਆਰਾ ਸਾਹਿਬ ਕਿੱਥੇ ਜਿਹੜਾ ਬਾਬਾ?
ਭਗੌਰ ਸਾਹਿਬ।
ਭਗੌਰ ਸਾਹਿਬ। ਭਗੌਰ ਸਾਹਿਬ ਪਤਾ ਨਹੀਂ ਅੱਗੋਂ ਰਾਹ ਵੀ ਹੈਗਾ, ਪਤਾ ਨਹੀਂ ਕਿਹੜਾ ਗੁਰਦੁਆਰਾ ਉਹ ਤਾਂ ਜਿਹੜਾ
ਹਾਂ, ਹੈਗਾ ਨਾ ਕਿਤੇ।
ਉੱਥੇ ਜਾਣਾ ਹੁਣ ਆਪਾਂ, ਉੱਥੇ ਗੁਰਦੁਆਰੇ ਤੇ ਉਹ ਚੱਲ ਪਏ ਨਾਲ ਆਪਣੇ ਜਹਾਜ਼ ਨਾਲ ਦੀ ਟਰਾਲੀ ਇੱਕ।
ਕੀ ਨਾ
ਚੱਲਦੇ ਹੁਣ ਫਿਰ ਜ਼ੋਰ ਰਖਾਉਂਦੇ ਟਰੈਕਟਰਾਂ ਦਾ, ਜ਼ੋਰ ਬਲ ਕੇ ਜਾਣੇ ਜ਼ੋਰ। ਇੱਧਰ ਪੂਰੇ ਲਿਸ਼ਕੇ ਮੁੰਡੇ ਰਗੜ ਰਗੜ ਕੇ ਰੰਗ ਲਾਏ, ਚਿੱਟਾ ਹੀ ਬੜਾ ਨਿਕਲਿਆ।
ਸਾਰਾ ਰੰਗ ਲਾ ਲਿਆ ਤੇ।
ਇੱਧਰ ਮਾਸੀ ਸਾਹਿਬ ਨਹਾਤਾ ਹੀ ਅੱਜ, ਨਾਲ ਆਪਣੇ ਮਿਸਤਰੀ ਸਾਹਿਬ। ਇਹ ਚੱਲਦੇ ਹੁਣ ਆਪਾਂ। ਗੁਰਦੁਆਰਾ ਭਗੌਰ ਸਾਹਿਬ ਜਿਹੜੇ ਝੋਨੇ ਤੇ ਚੰਗਿਆ ਭੈਣ ਚੋਦ ਚੀਕਾਂ ਕਢਾ ਕੇ।
ਉਹ ਬਾਬਿਓ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਭਾਂਤਪੁਰ ਤੇ ਦਰਸ਼ਨ ਆਪਾਂ ਕਰ ਲਏ ਆ ਤੇ ਗਲੇ ਦੀ ਵੀ ਆਪਣੀ ਬੱਸ ਹੋ ਗਈ ਹੁਣ। ਇੱਧਰ ਜਹਾਜ਼ ਨਹੀਂ ਮਿਲ ਗਏ ਸਾਨੂੰ, ਸੋਨਾਲੀਕਾ ਪਤਾ ਨਹੀਂ ਕਿਹੜਾ ਹੀ ਹੈ, ਸੱਤ ਸੌ ਪੰਜਾਹ ਲੈ ਕੇ ਆਏ ਮੁੰਡੇ। ਤੇ ਹੁਣ ਆਪਾਂ ਕਰਦੇ ਵਲੋਗ ਇੱਥੇ ਖਤਮ ਤੇ ਵੇਖੋ ਤੇ ਇੰਜੋਏ ਨਜ਼ਾਰੇ ਲਓ।